ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਿਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ। ਜੇ ਕੋਈ ਸੂਇਆ ਸਵਾਇਆ ਨਾਗਾ ਤਾਂ ਉਹਦਾ ਚੋ ਕੇ ਲਵੋ, ਜੇ ਗੱਭਣਾ ਤਾਂ ਚੰਗੀ ਤਰ੍ਹਾਂ ਚੇਪਾ ਕੱਢ ਕੇ ਆਪਦਾ ਪਾਸ ਕਰਕੇ ਲਿਜਾਓ। ਮੇਰੀ ਹਰੇਕ ਵੀਡੀਓ ਬੇਨਤੀ ਹੁੰਦੀ ਹੈ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਮੁੜ ਕਈਆਂ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਆ ਭਾਈ, ਉਦੋਂ ਨੂੰ ਮਾਲ ਵੇਚ ਜਾਂਦਾ ਵਾ। ਆਓ ਬਾਕੀ ਕਰਦੇ ਆ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਜਿਹੜੀ ਕਾ ਜਰਸੀ ਦੀ ਪਾਈ ਸੀ ਵੇਗੀ
ਬਾਈ ਸਾਰੀਆਂ ਵੇਗੀਆਂ, ਜਰਸੀਆਂ ਵੀ ਵੇਗੀਆਂ, ਡੱਬੀਆਂ ਵੀ ਵੇਗੀਆਂ, ਦੂਜੀ ਕ੍ਰੋਸ ਵੀ ਵੇਗੀਆਂ।
ਠੀਕ ਆ, ਹੁਣ ਵਿਹਲੇ ਆ ਅੱਜ ਦੋ ਆ।
ਹਾਂਜੀ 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 ਹੁਣ ਦੋ ਆ, ਦੋ ਵਣਾ।
ਠੀਕ ਹੈ, ਠੀਕ ਆ।
ਇਸ ਵੇਟ ਦੀ ਗਰੰਟੀ ਗਰੰਟੀ ਲੈ ਕੇ ਦਊਂਗਾ, ਜਿਹੜੇ ਭੈਣ ਭਰਾ ਨੇ ਲੈਣੀਆਂ ਉਹ ਵੀ ਵੀਡੀਓ ਬਣਾ ਕੇ ਉਹਨੂੰ ਤੋਰੂੰਗਾ, ਦੁੱਧ ਬਣਾ ਕੇ।
ਹਾਂਜੀ,
ਇੱਕ ਤਾਂ ਗੱਲ ਕਹਿਣ ਦੀ ਹੁੰਦੀ ਹੈ, ਮੇਰੀ ਇਹ ਅਸੂਲ ਆ ਅੰਦਰੋਂ ਜ਼ਮੀਰ ਦੇ ਵੀ ਜੇ ਗੱਲ ਕਹੀ ਆ ਜਿੰਨੀ ਕਹੀ ਉਨੀ ਪਕਾਉਣੀ, ਜੀਭ ਨੂੰ ਕੱਟ ਦਿਓ।
ਠੀਕ ਹੈ ਜੀ, ਠੀਕ ਹੈ ਜੀ,
ਪੰਦਰਾਂ ਲੀਟਰ ਦੁੱਧ ਮਿਣ ਕੇ ਦਊਂਗਾ, ਪੰਦਰਾਂ ਲੀਟਰ।
ਠੀਕ ਹੈ ਜੀ, ਠੀਕ ਆ।
ਵੀਡੀਓ ਤੇ ਬੋਲਿਆ ਨਾ, ਕੋਈ ਸੱਜਣ ਮਿੱਤਰ ਆ ਜਾਓ ਤੇ ਵੀਡੀਓ ਤੇ ਖਿਲਾਰ ਕੇ ਪੰਦਰਾਂ ਲੀਟਰ ਬਣਾ ਕੇ ਫੇਰ ਤੋਰਨੀ ਘਰੋਂ, ਡੱਬੇ ਮਰਾ ਕੇ।
ਹਾਂ, ਠੀਕ ਹੈ ਜੀ, ਠੀਕ ਆ, ਠੀਕ ਆ। ਡੱਬੇ ਮਰਾ ਕੇ। ਹਾਂਜੀ,
ਮੈਂ ਤੁਹਾਨੂੰ ਇਹ ਕਹਿੰਦਾ ਵੀ ਕਿਤੇ ਵੀ ਠੱਗੀ ਥੱਲੇ ਨਾ ਆਓ, ਬੁੱਟ ਕੋਈ ਚੰਗਾ ਨਹੀਂ ਅੱਜ ਕੱਲ੍ਹ, ਕੋਈ ਵਪਾਰੀ ਨਹੀਂ ਚੰਗਾ, ਨਾ ਆਪਾਂ ਤੁਸੀਂ ਚੰਗੇ ਲੈਣ ਵਾਲੇ, ਸਾਰੇ ਇੱਕੋ ਜਿਹੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਜਦੋਂ ਆਪਾਂ ਆਪਾਂ ਚੰਗੇ ਸਾਰੇ ਚੰਗੇ ਆ, ਠੀਕ ਹੈ।
ਠੀਕ ਹੈ ਜੀ, ਹਾਂਜੀ,
ਮਤਲਬ ਕਿ ਤੁਸੀਂ ਦੋ ਟਾਈਮ ਖਾਲੀ ਕਰੋ, ਫੇਰ ਮੇਰੇ ਨਾਲ ਗੱਲ ਕਰੋ ਯਾਰ ਕਾਕੇ ਤੂੰ ਵੀਡੀਓ ਤੇ ਆਂਦਾ ਸੀਗਾ ਪੰਦਰਾਂ ਲੀਟਰ ਨਿਕਲਿਆ ਤੇਰਾਂ, ਨਿਕਲਿਆ ਚੌਦਾਂ, ਫਿਰ ਮੈਨੂੰ ਜੁਰਮਾਨਾ ਲਾਇਓ ਲੱਖ ਰੁਪਈਆ, ਸਵਾਦ ਆਊਗਾ ਮੈਨੂੰ ਵੀ ਮੈਂ ਝੂਠ ਬੋਲਦਾ ਕਿ ਸੱਚਾ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਟਾਈਮ ਦੀ ਖਾਲੀ ਕਰੋ, ਦੋ ਟਾਈਮ ਚੋ ਕੇ ਲਿਜਾਓ।
ਦੋ ਟਾਈਮ ਜੋ ਪੰਦਰਾਂ ਡੱਬੇ ਮਾਰੋ, ਜਰਸੀਆਂ ਦੇ ਵਿੱਚ ਉਹਦੀ ਕ੍ਰੋਸ ਹੈ, ਨਜ਼ਾਰੇ ਲਿਆ ਦੂਗਾ।
ਠੀਕ ਹੈ ਜੀ, ਠੀਕ ਹੈ ਜੀ,
ਡੇਢ ਮਹੀਨਾ ਹੋ ਗਿਆ ਸੂਈ ਨੂੰ, ਪਰ ਡਾਕਟਰੀ ਪਾਸ ਚੈੱਕ ਕਰਾ ਲੈਣਾ ਉਹਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਪੰਦਰਾਂ ਲੀਟਰ ਦੁੱਧ ਹੋਰ ਵਧੂਗੀ, ਪਰ ਫਿਲਹਾਲ ਪੰਦਰਾਂ ਲੀਟਰ ਆਪਣੇ ਘਰੇ, ਟੌਂਕਾ ਵੀ ਨਹੀਂ ਘੱਟ, ਜਿਹਦਾ ਮੁੱਲ ਛਿਆਲੀ ਹਜ਼ਾਰ ਰੁਪਈਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਬਾਈ ਦੀਆਂ ਗੱਲਾਂ ਤੁਸੀਂ ਸੁਣ ਹੀ ਲਈਆਂ ਵਾ। ਬਾਈ ਕਹਿੰਦਾ ਗੱਲਾਂ ਮੇਰੀਆਂ ਖਰੀਆਂ ਹੁੰਦੀਆਂ ਗੀਆਂ, ਕਿਸੇ ਨੂੰ ਗਿੱਟੇ ਲੱਗੇ ਭਾਣ ਲੱਗੇ ਗੋਡੇ। ਇੱਕ ਟਾਈਮ ਉਹਦੀ ਖਾਲੀ ਕਰ ਲਓ ਤੇ ਉਹਦੀ ਦੋ ਟਾਈਮ ਚੋ ਕੇ ਲੈ ਜਾਵੋ। ਕਾਫੀ ਕਲ ਹਾਂ ਲੀਟਰ ਮਾਰ ਕੇ ਦਿਓ।
ਲੀਟਰ ਮਾਰ ਕੇ
ਬਾਈ ਕਹਿੰਦਾ ਕਾਫੀ ਕਲਰ ਦੀ ਜਰਸੀ ਹੈਗੀ, ਕੱਦ ਕਾਠ ਚੰਗਾ, ਵਜਨ ਵਜਨ ਬਹੁਤ ਆ, ਬੋਦੀ ਵਾਲੀ ਵਹਿੜ ਆ, ਨਿੱਕੀ ਨਹੀਂ ਕੋਈ, ਚੰਗਾ ਵਜਨ ਵਜਨ ਤੇ ਵੇਖ ਸਕਦੇ ਹੋ। ਬੋਦੀ ਵਾਲੀ ਵਹਿੜ, ਨਿੱਕਾ ਕੰਨ ਹੈਗਾ, ਘੋੜੀ ਵਰਗੀ ਜਾਂਦੀ ਆ, ਦੂਜਾ ਸੂਆ ਸੂਈ ਵੀ ਹੈਗੀ। ਮੋੜ ਲਿਆ ਜੀ, ਮੋੜ ਲਿਆ। ਹਵਾਨਾ ਬਹੁਤ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ ਗੀ, ਕੋਈ ਛਾਂਗ ਨਹੀਂ ਗੀ। ਗਰਮੀ ਨੇ ਭੋਰਾ ਨਹੀਂ ਬਣਾਉਣੀ ਕਰਮ ਵਾਲੀ ਨੇ, ਗਰਮੀ ਗਰਮੀ ਦੁੱਧ ਦੇ ਦੂ ਨਜ਼ਾਰੇ ਇਹ।
ਤਾਂ ਜਿਹੜਾ ਪੰਦਰਾਂ ਕਿਲੋ ਤੁਸੀਂ ਦੋ ਟਾਈਮ ਭਲਾ ਤਿੰਨ ਟਾਈਮ ਚ ਚੋਲਿਓ ਤੁਸੀਂ, ਭਲਾ ਚਾਰ ਟਾਈਮ ਚੋਈ ਜਾਵੇ, ਤੁਹਾਡੀ ਚੋਣ ਤੇ ਹੈਗਾ। ਬਾਈ ਕਹਿੰਦਾ ਜੇ ਦੁੱਧ ਨਾ ਮੈਂ ਜਿਹਦਾ ਕੋਲੇ ਹੋਇਆ ਤਾਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਮੈਂ ਕਹਿੰਦਾ ਪਾਉਂਗਾ ਮੈਂ, ਠੀਕ ਆ। ਤੇ ਦੁੱਧ ਥੱਲੇ ਦੇ ਪੰਦਰਾਂ ਕਿਲੋ ਤੁਸੀਂ ਦੋ ਟਾਈਮ ਭਲਾ ਚਾਰ ਟਾਈਮ ਡੱਬੇ ਮਾਰਕ ਦੇ ਜ਼ਰੂਰ ਲੈ ਜਿਓ। ਜਿਹਦਾ ਮੁੱਲ ਹੈਗਾ ਛਿਆਲੀ ਹਜ਼ਾਰ ਰੁਪਈਆ। ਕਾਫੀ ਕਲਰ ਦੀ ਜਰਸੀ ਆ, ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਹੈਗਾ। ਚੁੱਪ ਕਰੋ। ਬੋਦੀ ਵੇਖ ਲਓ ਤੁਸੀਂ ਵਹਿੜ ਦੀ, ਫੇਸ ਕੁਆਲਿਟੀ ਚੈੱਕ ਕਰ ਲਓ। ਜਰਸੀ ਬਰੀਡ 'ਚ ਪੈਂਦੀ ਹੈਗੀ, ਕਾਫੀ ਕਲਰ ਦੀ ਜਰਸੀ ਹੈਗੀ। ਥਣਾ ਸਾਇਜ਼ ਸੋਹਣਾ ਵਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣਾ, ਠੰਡੀ ਸੀਲ ਆ ਗਈ।
ਦੁੱਧ ਬਈ ਚਿੱਟਾ ਨੰਬਰ ਇੱਕ ਆ ਦੁੱਧ ਮੱਝ ਵਰਗਾ।
ਠੀਕ ਆ।
ਜੇ ਅੱਜ ਮੱਝ ਲਊਂਗਾ ਡੂਢ ਲੱਖ ਦੀ ਮਿਲੂਗੀ ਪੰਦਰਾਂ ਕਿਲੋ ਵਾਲੀ, ਤੇ ਇਹ ਸੌਖੀ ਹੈ।
ਹਾਂਜੀ, ਠੀਕ ਆ। ਲੋ ਦੋਸਤੋ, ਜਮਾਂ ਗੱਲਾਂ ਸਹੀ ਆ ਬਾਈ ਦੀਆਂ।
ਹਾਂ,
ਜੇ ਮੱਝ ਲੈਣੀ ਪੰਦਰਾਂ ਡੇਢ ਲੱਖ ਦੀ ਹੋਣੀ ਮੱਝਾਂ, ਤੁਹਾਨੂੰ ਪਤਾ ਕਿੰਨੀ ਤੇਜ਼ੀ ਹੈਗੀ। ਕਾਫੀ ਕਲਰ ਦੀ ਜਰਸੀ ਆ, ਦੁੱਧ ਪੰਦਰਾਂ ਕਿਲੋ ਦੋ ਟਾਈਮ ਦਾ, ਭਲਾ ਚਾਰ ਟਾਈਮ ਜ਼ਰੂਰ ਚੋਈ ਜਾਇਓ, ਉਹ ਚੋਣ ਦੀ ਮੇਰੀ ਥੋਡੀ ਹੈਗੀ। ਮੁੱਲ ਸਿਰਫ ਛਿਆਲੀ ਹਜ਼ਾਰ ਰੁਪਈਆ, ਵਿੱਚੋਂ ਕੋਈ ਛੋਟ ਛਾਪਾ ਬਾਈ ਜ਼ਰੂਰ ਕਰ ਦਊਗਾ। ਤੁਹਾਨੂੰ ਪਤਾ ਵਾ ਵੀ ਬਾਈ ਇਮਾਨਦਾਰ ਬੰਦਾ ਵਾ, ਜੇ ਇੰਨਾ ਬਈ ਕੋਈ ਇੰਨਾ ਮਾਲ ਤਾਂ ਹੀ ਵਿਕੀ ਜਾਂਦਾ।
ਇੰਨਾ ਮਾਲ ਤਾਂ ਹੀ ਬਾਈ ਹੁਣ ਕੱਲ ਛੇ ਵੇਚੀਆਂ।
ਠੀਕ ਆ ਜੀ।
ਹਾਂਜੀ, ਸਬਸਕ੍ਰਾਈਬ ਨੱਪਿਆ ਕਰੋ ਬਾਈ, ਬਟਨ ਨੱਪਿਆ ਕਰੋ।
ਹਾਂਜੀ
ਤੁਹਾਨੂੰ ਜਿਹੜੇ ਪ- ਮਤਲਬ ਕਿ ਪ- ਪਛੜੇ ਹੋਏ ਬੰਦੇ ਨਾ, ਲੇਟ ਬੰਦੇ, ਉਹਨਾਂ ਕੋਲੇ ਵੀਡੀਓ ਪਹੁੰਚ ਜੇ, ਉਹ ਮੁੜ ਕੇ ਰਹਿ ਜਾਂਦੇ ਆ।
ਹਾਂਜੀ ਹਾਂਜੀ, ਠੀਕ ਆ ਜੀ। ਠੀਕ ਆ, ਉਧਰ ਨੂੰ ਵਿਕ ਜਾਂਦਾ ਮਾਲ।
ਹਾਂ ਹਾਂਜੀ, ਉਦੋਂ ਮਾਲ ਵਿਕ ਜਾਂਦਾ।
ਠੀਕ ਆ ਬਾਈ।
ਹਾਂਜੀ, ਦੋ ਨੰਬਰ ਤੇ ਭਾਈ ਸਾਹਿਬ ਜੀ ਬਾਰਾਂ ਲੀਟਰ ਦੁੱਧ ਤੇਰਾਂ, ਮੇਰੀ ਆਦਤ ਤਾਂ ਕਿਲੋ ਵੱਧ ਨਿਕਲੂ।
ਦੋ ਨੰਬਰ ਤੇ ਆ ਜਾਈਏ ਬਾਈ। ਠੀਕ ਆ ਜੀ। ਠੀਕ ਆ ਜੀ।
ਬਾਰਾਂ ਕੰਡੇ ਮਿੰਟ ਦੇ ਸਟਾਂਪ ਤੇ ਲਿਖਾ ਲੇ, ਜੇ ਘੱਟ ਹੋਇਆ ਤਾਂ ਮੈਨੂੰ ਜੁਰਮਾਨਾ ਪਾ ਦੇਣਾ, ਅਗਲੇ ਨੂੰ ਕੁਛ ਨਹੀਂ ਪਾਉਣਾ ਮੈਂ, ਮੈਨੂੰ ਪਾਉਣ ਜੇ ਮੈਂ ਝੂਠਾ।
ਠੀਕ ਆ ਜੀ। ਠੀਕ ਆ ਜੀ। ਗਾਰੰਟੀ ਵਾਲਾ। ਹਾਂ, ਠੀਕ ਆ ਜੀ, ਗਾਰੰਟੀ ਵਾਲਾ ਵਾ।
ਹਾਂ, ਗਾਰੰਟੀ।
ਇੱਥੇ ਚੋਲਵੇ ਆਪਦੀ ਬਾਈ, ਭਲਾ ਚਾਰ ਟਾਈਮ ਚੋਲ,
ਇੱਥੇ ਘਰੇ ਮੇਰੇ ਚੋਲੇ ਜਾਂਦਾ ਪਸ਼ੂ, ਕਈ ਵਾਰ ਉਧਰ ਜਾਂਦਾ ਅਗਲੇ ਦੇ ਘਰੇ, ਚਾਹ ਗੇੜਾ ਬਣ ਜਾਂ ਖਰਾਕ ਬਦਲ ਜਾਂਦੀ, ਕਿਲੋ ਦੋ ਕਿਲੋ ਉਧਰ ਉਧਰ ਹੋ ਜੇ, ਕਿਲੋ ਡੇਢ ਕਿਲੋ ਦਿਹਾੜੀ ਖੰਡ ਮੈਂ ਜ਼ਿੰਮੇਵਾਰ ਨਹੀਂ।
ਖਰਾਕ ਬਦਲ ਜਾਂਦੀ ਹੈ। ਠੀਕ ਆ। ਹਾਂਜੀ ਹਾਂਜੀ, ਠੀਕ ਆ ਬਾਈ, ਭਲਾ ਚਾਰ ਟਾਈਮ ਚੋਈ ਜਾਓ।
ਇੱਥੇ ਮੇਰੇ ਘਰ ਦੀ ਗਾਰੰਟੀ ਹੈ। ਚਾਰ ਟਾਈਮ ਚੋਲੋ, ਜਦੋਂ ਤੁਸੀਂ ਇੰਨੇ ਪੈਸੇ ਵੈਟ ਤੇ ਲਾ ਸਕਦੇ, ਫਿਰ ਤੁਸੀਂ ਤੇਲ ਤੇਲ ਨਾ ਵੇਖਿਆ ਕਰੋ, ਪੰਜ ਸੌ ਤੇਲ ਮੱਚ ਜੂਗਾ।
ਹਾਂਜੀ
ਦੋ ਡੰਗ ਆਓ, ਇਹ ਮੈਂ ਨਹੀਂ ਕਿਸੇ ਵਪਾਰੀ ਤੋਂ ਲੈਣੇ, ਦੋ ਡੰਗ ਚੋ ਤੁਸੀਂ, ਮਤਲਬ ਕਿ ਸ਼- ਠੱਗੀ ਦੇ ਸ਼ਿਕਾਰ ਵੀਰੇ ਨਾ ਬਣੋ।
ਹਾਂਜੀ, ਸਹੀ ਗੱਲ ਹੈ ਜੀ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਤੋਂ ਵੀ ਲੈਂਦੇ ਆ, ਬੁੱਟ ਤੋਂ ਲੈਂਦੇ ਆ, ਵਪਾਰੀ ਤੋਂ ਲੈਂਦੇ, ਮੇਰੀ ਬੇਨਤੀ ਹੈ, ਤੁਸੀਂ ਮਸਾਂ ਪੈਸੇ ਇਕੱਠੇ ਕਰਦੇ ਆ, ਮਸਾਂ ਪੈਸੇ ਬਣਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਆ ਬਈ, ਦੋ ਟਾਈਮ ਚੋ ਕੇ ਲਵੋ।
ਮੇਰੀ ਵਾਰ-ਵਾਰ ਬੇ- ਬੇਨਤੀ ਹੈ ਬਾਈ ਨੂੰ ਵੀ, ਸੋਨੀ ਨੂੰ ਠੋਕ ਠੋਕ ਕਿਹਾ ਕਰ ਮੇਰੇ ਬਾਰੇ ਵੀ ਸਾਡੇ ਘਰੇ ਪੂਰੀ ਚੈੱਕ ਕਰੋ, ਕਾਕੇ ਦੇ ਘਰੇ ਚੈੱਕ ਕਰੋ, ਸਭ ਨੂੰ ਕਿਹਾ ਕਰ ਠੱਗੀ ਥੱਲੇ ਨਾ ਆਓ, ਦੋ ਡੰਗ ਚੋ ਕੇ ਲੈ ਕੇ ਲੈ ਕੇ ਜਾਓ, ਤੁਹਾਡਾ ਮਨ ਸ਼ਾਂਤੀ 'ਚ, ਅਗਲਾ ਮਨ ਵੀ ਸ਼ਾਂਤੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ। ਠੀਕ ਹੈ ਜੀ। ਠੀਕ ਹੈ ਜੀ, ਬਸ।
ਸੱਤ ਵਜੇ ਚੁਆਈ ਹੋਈ ਆ, ਦੋ ਡੰਗ ਵਿਹਲੀ ਕਰੋ, ਬਾਰਾਂ ਲੀਟਰ ਪੂਰਾ ਨਾਪ ਕੇ ਕੰਡ ਤੋਂ ਵੱਧ ਉਤਰੂ ਜਿਹੜੀ ਬਾਰਾਂ, ਮੇਰੀ ਗਰੰਟੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ, ਮੁੱਲ ਦੱਸ ਦੇ ਪਹਿਲਾਂ ਹੀ,
ਮੁੱਲ ਬਾਈ ਇਹਦਾ ਹੈਗਾ ਬਿਆਲੀ ਹਜ਼ਾਰ ਰੁਪਈਆ, ਮਾਨਤਨ ਹੋਊਗਾ।
ਵਿੱਚ ਮਾਣ ਤਾਣ। ਲਓ ਵੀ ਦੋਸਤ, ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਬਾਈ ਦੀਆਂ ਗੱਲਾਂ ਤੁਹਾਨੂੰ ਖਰੀਆਂ ਸੁਣ ਹੀ ਗਈਆਂ ਵਾ। ਬਾਈ ਕਹਿੰਦਾ ਮੇਰੇ ਘਰੇ ਭਲਾ ਤੁਸੀਂ ਚਾਰ ਡੰਗ ਚੋ ਲਵੋ, ਜਦੋਂ ਪੋ ਚਲਿਆ ਜਾਂਦਾ ਮਤਲਬ ਓਪਰਾ ਕਰਦਾ ਆਪਾਂ ਕਹਿੰਦਾ ਦੁੱਧ ਘਟ ਗਈ ਬਾਈ। ਇਸ ਲਈ ਕਿਤੋਂ ਵੀ ਪਾਉ ਲੈਂਦੇ ਆ ਬਾਈ, ਕਾਕੇ ਤੋਂ ਲੈਂਦੇ ਆ, ਮੇਰੀ ਵੀਡੀਓ ਤੋਂ ਲੈਂਦੇ ਆ ਜਾਂ ਕਿਸੇ ਹੋਰ ਵੀਰ ਭਰਾ ਦੀ ਵੀਡੀਓ ਤੋਂ ਲੈਂਦੇ ਆ। ਚੋਇਆ ਜ਼ਰੂਰ ਕਰੋ। ਕੱਦ ਕਾਠ ਫੁੱਲ ਵੱਡਾ ਵਾ। ਸੂਈ ਨੂੰ ਬਾਈ ਦਾ ਤਾਂ ਇਹਨੂੰ ਵੀ ਡੇਢ ਕੁ ਮਹੀਨੇ ਹੋਇਆ ਵਾ, ਪਰ ਤੁਸੀਂ ਚੈੱਕ ਵੀ ਕਰਵਾ ਦੇ। ਥੋੜਾ ਥਣ ਹਵਾਨਾ ਵਾ, ਜਦ ਬੀੜ ਬਹੁਤ ਆ ਗਈ।
ਉਹ ਜੇਕਰ ਥੋੜ੍ਹੀ ਜਿਹੀ ਆਈ ਆ ਤਾਂ ਵੱਧ ਜੂਗੀ ਹੋਰ, ਜਦੋਂ ਤੇਰਾਂ ਕਿੱਲੋ ਹੀ ਆ, ਪਰ ਤੁਸੀਂ ਇਹਦਾ ਬਾਰਾਂ ਕਿੱਲੋ ਭਲਾ ਦੋ ਟਾਈਮ ਭਲਾ ਚਾਰ ਟਾਈਮ, ਬਾਈ ਕਹਿੰਦਾ ਮੇਰੇ ਘਰੇ ਚੋਈ ਚੱਲੋ, ਕੋਈ ਜਦ ਘੱਟ ਹੋਊ ਤਾਂ ਮੈਂ ਜ਼ਿੰਮੇਵਾਰ ਆਂਗਾ। ਜੇ ਦੁੱਧ ਘੱਟ ਹੁੰਦਾ ਬਾਈ ਨੇ ਘੱਟ ਕਹਿਣਾ ਸੀਗਾ, ਕਿਉਂਕਿ ਜਿਹੜੀ ਚੀਜ਼ ਚੋ ਕੇ ਸਾਹਮਣੇ ਆ ਜਾਣੀ ਆ ਉਹਦਾ ਝੂਠ ਵੀ ਕਾਹਤੋਂ ਕੋਈ ਮਾਰੂਗਾ। ਠੀਕ ਆ, ਥਣ ਤੁਹਾਡੇ ਸਾਹਮਣੇ ਹੱਥੀਂ ਚਵਾਈ ਵਾਲੇ ਬਹੁਤ ਸੋਹਣੇ ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਵੀਡੀਓ ਬਣਾਉਣਾ ਸਮਾਂ ਹੈਗਾ ਵਾ ਨੌ ਵੱਜ ਕੇ ਤਰਤਾਲੀ ਮਿੰਟ ਤੇ ਸ਼ਾਮ ਦੀ ਚਵਾਈ 'ਚ ਦਿਨ ਸਾਰਾ ਹੀ ਪਿਆ ਵਾ ਹਜੇ। ਸੁਬਾਹ ਸੱਤ ਵਜੇ ਚਵਾਈ ਹੋਈ ਆ, ਤੁਸੀਂ ਉਸ ਹਿਸਾਬ ਨਾਲ ਆਪਦੀ ਚਵਾਈ ਕਰਕੇ ਲਿਜਾ ਸਕਦੇ ਹੋ ਜੀ।
ਆ ਗਿਆ ਮੈਂ ਦੱਸਦਾ ਵੀਡੀਓ
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਈਆ ਵਾ, ਵਿੱਚੋਂ ਕੋਈ ਛੋਟ ਛੱਪਾ ਜ਼ਰੂਰ ਹੋ ਜਾਊਗਾ। ਚੰਗੀ ਸੇਵਾ ਸੰਭਾਲ ਕਰ ਲਓ ਤਾਂ ਵੱਧ ਜਾਣਗੀਆਂ ਵਹਿੜਾਂ ਇਹ।
ਇੱਕ ਨੂੰ ਥੋੜਾ ਜਿਹਾ ਇੱਕ ਨੂੰ ਪਤਾ ਘਰੇ ਆ ਗਿਆ।
ਤੁਸੀਂ ਵੇਖ ਸਕਦੇ ਹੋ ਜੀ, ਚੰਗੀਆਂ ਵਹਿੜਾਂ ਦੋ ਬਾਈ ਕੋਲੇ, ਚੰਗੇ ਦੁੱਧ ਵਾਲੀਆਂ ਵਾ, ਦੋਨੇ ਗਰਮੀ ਰਹਿਤ ਆ ਗਈਆਂ। ਪ੍ਰਿੰਟ ਜ਼ਰੂਰ ਇਹਦਾ ਐਚ ਐਫ ਵਾਲਾ ਵਾ, ਪਰ ਅੱਛੀ ਕ੍ਰੋਸ ਆ ਗਈ। ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਹੈਗਾ, ਦੋਨੇ ਵਹਿੜਾਂ ਟੌਪ ਦੀਆਂ ਬਾਈ ਦੀਆਂ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲਿਓ ਜੀ, ਪ੍ਰੋਪਰ ਜਾਣ ਕੇ ਦੋਨੇ ਵਹਿੜਾਂ ਲੈਦੀ। ਬਾਕੀ ਬਾਈ ਤੋਂ ਆਪਾਂ ਲੈਂਦੇ ਕੋਈ ਹੋਰ ਗੱਲਬਾਤ। ਹਾਂਜੀ ਬਾਈ,
ਬਾਕੀ ਬਈ ਪਸ਼ੂਆਂ ਦਾ ਕੰਮ ਤਾਂ ਹੁਣ ਪਤਾ ਵੀ ਗਰਮੀ ਆ ਗਈ, ਪਸ਼ੂ ਮਹਿੰਗੇ ਹੋ ਗਏ ਨੇ। ਕਾਕਾ ਪਹਿਲਾਂ ਲੋਕਾਂ ਦੇ ਵੀਡੀਓ ਵੇਖ ਲਿਆ ਕਰੋ, ਫਿਰ ਮੇਰੇ ਨਾਲ ਗੱਲ ਕਰਿਆ ਕਰੋ।
ਠੀਕ ਆ ਜੀ। ਹਾਂਜੀ
ਮੈਂ ਤਾਂ ਬਾਈ ਦੋ ਹਜ਼ਾਰ ਰੁਪਏ ਲੈਣਾ, ਭਾਵੇਂ ਲੱਖ ਵਾਲੀ ਹੈ ਤੇ ਭਾਵੇਂ ਸੱਤਰ ਹਜ਼ਾਰ ਵਾਲੀ ਹੈ।
ਹਾਂਜੀ ਹਾਂਜੀ। ਹੁਣ ਗਾਂ ਵੀ ਮਹਿੰਗਾ ਮਿਲਦਾ, ਬਹੁਤ ਤੇਜ਼ ਹੋ ਗਿਆ ਬਾਈ।
ਗਾਂ ਪਸ਼ੂ ਮਿਲਦਾ ਮਹਿੰਗਾ ਵੀਰੇ।
ਹਾਂਜੀ,
ਤੁਹਾਨੂੰ ਮੈਂ ਕਹਿੰਦਾ ਵੀ ਤੁਸੀਂ ਦੋ ਡੰਗ ਚੋਕ ਲਓ, ਮੇਰੀ ਇੱਕ ਮਿੰਟ ਮੰਨ ਦਿਮਾਗ 'ਚ ਗੱਲ ਫੀਡ ਕਰ ਲਓ, ਜ਼ਿੰਦਗੀ 'ਚ ਜਿਹਨੇ ਪਊ ਰੱਖਣਾ ਜਿਹਤੋਂ ਲੈਣਾ ਦੋ ਡੰਗ ਚੋ ਕੇ ਲਓ।
ਠੀਕ ਹੈ ਜੀ। ਹਾਂਜੀ ਹਾਂਜੀ
ਨਾਲੇ ਤੁਹਾਡੇ ਕੋਲੇ ਕੋਈ ਪਸ਼ੂ ਹੁੰਦਾ ਉਹ ਵੀ ਮੈਨੂੰ ਵੀਡੀਓ ਪਾਇਆ ਕਰੋ ਨਾਲ ਦੀ ਨਾਲ।
ਹਾਂਜੀ,
ਉਧਾਰ ਬਿਲਕੁਲ ਨਾ ਕਿਸੇ ਨੂੰ ਦਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਗੇ ਪਿਓ ਨੂੰ ਮੈਨੂੰ ਉਧਾਰ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਪੁੱਲ ਤਾਂ ਨਿੱਕੀ ਜਿਹੀ ਕੱਟੀ ਪਾਲਦੇ ਆ, ਫਿਰ ਉਹ ਵੱਡੀ ਕਰਦੇ ਮਸਾਂ ਦੇਣ ਆਉਂਦਾ, ਤੇ ਫਿਰ ਉਹ ਅੱਜ ਦੇ ਨਾਲ ਸਵੇਰੇ ਦੇ ਨਾਲ ਉਹਦਾ ਕੀ ਮਤਲਬ?
ਹਾਂਜੀ, ਨਾਲ ਪੈਸੇ ਨੇ ਨਹੀਂ ਗਾ।
ਦਿਹਾੜੀਦਾਰ ਗਰੀਬ ਬੰਦੇ ਨੇ ਦਿਹਾੜੀ ਕੀਤੀ, ਉਹੀ ਕਰਨੀ ਉਹੀ ਖਾਣੀ। ਉਹ ਸ਼ਾਮ ਨੂੰ ਰੁਪਈਆ ਚੱਕ ਜੋ ਭਗਾਈ ਕਰਾ ਕੇ ਦਿੱਤੇ, ਮਿੰਗਣਾ ਘੋਲ ਕੇ ਬੱਕਰੀ ਦਿੱਤੇ, ਕੀ ਦਿੱਤੀਆਂ?
ਹਾਂ ਠੀਕ, ਨਾਲ ਮਿਹਨਤਾਂ ਕਰੋ ਮੁੜ ਕੇ।
ਨਗਦ ਰੁਪਈਏ ਦਿਓ, ਉਧਾਰ ਨਾ ਕਿਹਨੂੰ ਦਿਓ।
ਠੀਕ ਹੈ ਜੀ।
ਜੇ ਤੁਹਾਡੇ ਕੋਲੇ ਮੈਂ ਗਾਂ ਪਸ਼ੂ ਹੁੰਦਾ, ਕੋਈ ਗਾਂ ਵੇੜ ਹੁੰਦੀ ਹੈ ਜਾਂ ਤੋਕੜ ਗੱਭਣ ਜਾਂ ਮਤਲਬ ਕਿ ਪਲੂਣ ਵੱਛੀ ਗੱਭਣ, ਵੀਡੀਓ ਪਾਓ ਮੈਨੂੰ, ਸਹੀ ਢੰਗ ਨਾਲ ਪੈਸੇ ਲਓ ਤੇ ਗੱਡੀ ਭੇਜ ਦਿੰਦਾ ਮੈਂ, ਤੇ ਨਗਦ ਰੁਪਈਏ ਤੁਹਾਡੀ ਲੋੜਵੰਦ ਤੇ ਪੈਸੇ ਤੁਹਾਨੂੰ ਲੋੜ ਆ ਸਕਣ ਤੇ ਤੁਸੀਂ ਲਾ ਸਕੋ ਵਧੀਆ ਥਾਂ ਤੇ।
ਠੀਕ ਹੈ ਜੀ। ਠੀਕ ਹੈ ਜੀ। ਨਗਦ ਰੁਪਈਏ। ਠੀਕ ਹੈ ਜੀ। ਠੀਕ ਹੈ ਜੀ।
ਇਹ ਨਾ ਉਧਾਰ ਨਾ ਪੈਸੇ ਦਿਓ ਕਿਸੇ ਨੂੰ ਪਸ਼ੂ ਵੀਰ ਮੇਰਿਓ, ਠੱਗੀਆਂ ਮੁੜ ਕੇ ਕੋਈ ਨਹੀਂ ਪੈਸੇ ਦਿੰਦਾ।
ਠੀਕ ਹੈ ਜੀ।
ਉਧਾਰ ਬਿਲਕੁਲ ਨਾ ਕਹਿਣਾ ਕਰਿਆ ਕਰੋ ਪਸ਼ੂਆਂ ਦੇ ਮਤਲਬ ਕਿ ਸੰਬੰਧ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਧੰਨਵਾਦ ਜੀ। ਮੈਂ
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਦੀਆਂ ਗੱਲਾਂ ਤੁਸੀਂ ਸੁਣ ਲਈਆਂ ਵਾ। ਧਾਰ ਨਾ ਪਾਓ ਨਗਦ ਵਿੱਚੋਂ ਨਗਦ ਦਿਓ, ਜੋ ਵੇਚਣ ਦਾ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਬਾਈ ਦਾ ਨੰਬਰ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ ਹੈ ਜੀ। ਅੱਜ ਦੇ ਜਿਹੜੇ ਕਾਕੇ ਬਾਈ ਦੋ ਨਾਲ ਸੀ, ਦੋਨੇ ਨਗ ਚੰਗੇ ਆ, ਕੱਦ ਕਾਠ ਵਾਲੇ ਆਗੇ, ਵਜਨ ਵਾਲੇ ਆਗੇ। ਦੋਨਾਂ ਦਾ ਚਿੱਟਾ ਮੱਝਾਂ ਵਰਗਾ ਵਾ, ਇੱਕ ਦਾ ਪੰਦਰਾਂ ਕਿਲੋ ਕੰਡੇ ਵਾਲਾ ਵਾ। ਮੁੱਲ ਸਿਰਫ ਪੰਤਾ ਕਿੰਨਾ ਮੁੱਲ ਸੀ ਬਾਈ? ਛਿਆਲੀ ਹਜ਼ਾਰ ਰੁਪਈਆ।
ਮੁੱਲ ਬਈ ਛਿਆਲੀ ਹਜ਼ਾਰ ਰੁਪਈਆ ਗਰੰਟੀ ਪੂਰੀ ਆ, ਦੁੱਧ ਮੱਝ ਵਰਗਾ।
ਹਾਂਜੀ, ਠੀਕ ਆ। ਦੁੱਧ ਮੱਝ ਵਰਗਾ ਆ, ਦੇਖ ਲਓ ਤੁਸੀਂ, ਸੋਹਣਾ ਥਵਾਣਾ।
ਹਾਂ, ਚੁਆਈ ਕੀਤੀ ਹੈ, ਬਣਦੀ ਹੁੰਦੀ ਹੈ।
ਹਾਂ, ਸੱਤ ਵਜੇ ਚਵਾਈ ਹੋਈ ਆ, ਫਾਈ ਪੌਣੇ ਕੁ ਦਸ ਹੀ ਹੋਏ ਆ, ਸਾਰੀ ਦਿਹਾੜੀ ਪਈ ਆ ਸ਼ਾਮ ਦੀ ਚਵਾਈ 'ਚ। ਦੁੱਧ ਤੇਰਾਂ ਕਿਲੋ ਬਾਰਾਂ ਕਿਲੋ ਮਰਜ਼ੀ ਵੀਰ ਭਰਾ ਚਾਰ ਟਾਈਮ ਚੋਈ ਜਾਵੇ। ਜਿਹੜਾ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਓ ਜੀ। ਵੀਡੀਓ ਵੇਖ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।